ਸੈਕਟਰੀ ਪ੍ਰੈਜ਼ੀਡੈਂਟ ਦਾ ਫੋਨ ਆਇਆ ਸੀ, ਕੱਲ੍ਹ ਨੂੰ ਪ੍ਰੈਜ਼ੀਡੈਂਟ ਨੇ ਤੁਹਾਨੂੰ ਬੁਲਾਇਆ 11 ਵਜੇ। ਵੀ ਮੈਂ ਉਹਨਾਂ ਨੂੰ ਕਿਹਾ ਸੀ ਜੀ ਵੀਸੀ ਸਾਹਿਬ ਨਾਲ ਗੱਲ ਕਰ ਲਓ, ਮੈਂ ਤੁਹਾਡਾ ਮੋਬਾਈਲ ਦਿੱਤਾ ਉਹਨਾਂ ਨੂੰ। ਤੇ ਉਹ ਓਨੇ ਚਿਰ ਨੂੰ ਉਹ ਮੇਰੇ ਰੰਗਤਾ ਕਿ ਕੋਈ ਇੱਦਾਂ ਦਾ ਨਾਂ ਸੀ ਉਹਦਾ, ਉਹਦਾ ਮੈਨੂੰ ਫੋਨ ਆ ਗਿਆ। ਤੇ ਮੈਂ ਕਿਹਾ ਵੀ I will be honoured, ਮੈਂ ਆਵਾਂਗਾ ਜ਼ਰੂਰ, ਤੇ ਤੁਸੀਂ ਆਪਣਾ ਗੱਡੀ ਨੰਬਰ ਮੇਰਾ ਲੈ ਲਿਆ ਸਾਰਾ ਕੁਝ। ਤੋ ਮੈਂ ਫਿਰ ਰਾਤ ਵਾਈਫ ਨੂੰ ਫੋਨ ਕਰਤਾ ਵੀ ਮੈਂ ਹੁਣ ਇੱਥੋਂ ਸਿੱਧਾ ਚਲਾ ਜਾਊਂਗਾ ਦਿੱਲੀ, ਤੇ ਸਵੇਰੇ ਤਾਂ 11 ਵਜੇ ਪਹੁੰਚਣਾ ਮੁਸ਼ਕਲ ਆ, ਕਿ ਮੈਨੂੰ ਬੜਾ, I was feeling thrilled we president ਨੇ ਬੁਲਾਇਆ ਮੈਨੂੰ। ਤੋ ਅਗਲੇ ਦਿਨ ਫਿਰ ਮੈਂ ਪਹੁੰਚ ਗਿਆ ਰਾਸ਼ਟਰਪਤੀ ਭਵਨ। ਅਸੀਂ ਚਾਰ ਕੁ ਜਣੇ ਸੀ ਉੱਥੇ, ਮੈਂ ਸੀ, ਇੱਕ ਵਾਈਸ ਚਾਂਸਲਰ ਹਰਿਆਣੇ ਦਾ ਸੀ, ਇੱਕ ਪੰਤਨਗਰ ਦਾ ਸੀ, ਇੱਕ Director General Council Scientific Industry Research ਦਾ ਸੀ, ਇੱਕ ਪਲੈਨਿੰਗ ਕਮਿਸ਼ਨ ਦਾ ਮੈਂਬਰ ਸੀ ਮਿਸਟਰ ਅਰੋੜਾ। ਸੋ ਅਸੀਂ ਪੰਜ ਕੁ ਜਣੇ ਸਾਂ। ਤੇ ਉੱਥੇ ਬੜਾ ਉਹਨਾਂ ਨਾਲ, ਬਹੁਤ ਉਹਨਾਂ ਨਾਲ ਆਓ ਭਗਤ ਕੀਤੀ, ਸਾਨੂੰ ਚਾਹ ਚੂਹ ਪਿਆਈ, ਆਪਣਾ ਸਾਰਾ ਜਿਹੜੇ ਉਹਨਾਂ ਨੂੰ ਨਾ ਸ਼ੌਕ ਸੀ ਬਹੁਤ ਮੈਡੀਸਨਲ ਪਲਾਂਟਸ ਤੇ। ਮੈਡੀਸਨਲ ਪਲਾਂਟਸ ਤੇ ਉਹਨਾਂ ਕੋਲ ਲਾਏ ਸੀ, ਉਹ ਮੈਨੂੰ ਦਿਖਾ ਵੀ ਰਹੇ ਨੇ ਉਹ ਪਰੇ। ਤੇ ਉਹ ਮੈਡੀਸਨਲ ਪਲਾਂਟਸ ਸਾਨੂੰ ਦਿਖਾਏ ਸਾਰੇ। ਤੇ ਉੱਥੇ ਬਹੁਤ ਮਤਲਬ ਇਨਫਾਰਮਲ ਬੜੇ ਤਰੀਕੇ ਨਾਲ ਮੇਰੇ ਨਾਲ ਖਾਸ ਕਰਕੇ ਬਹੁਤ, ਪਤਾ ਨਹੀਂ ਕਿੱਦਾਂ ਕਲਿੱਕ ਕਰ ਜਾਈਦਾ, ਬੜੇ ਅੱਛੇ ਨਾਲ ਮੇਰੇ ਨਾਲ ਗੱਲਾਂ ਕਰਦੇ ਰਹੇ। ਬਾਅਦ 'ਚ ਮੈਨੂੰ 18 ਫੋਟੋਆਂ ਭੇਜੀਆਂ ਉਹਨਾਂ ਦੇ ਸੈਕਟਰੀ ਨੇ ਉੱਥੋਂ ਦੀਆਂ ਮੈਨੂੰ। ਤੇ ਮੈਂ ਇਹਨਾਂ ਨੂੰ ਇਨਵਾਈਟ ਕਰ ਰਿਹਾ, ਮੈਂ ਕਿਹਾ ਜੀ ਇੱਦਾਂ ਅਸੀਂ ਸਤੰਬਰ ਦੇ ਵਿੱਚ ਕਿਸਾਨ ਮੇਲਾ ਕਰਨਾ, ਜੇ ਤੁਸੀਂ ਆ ਸਕਦੇ ਹੋ ਤਾਂ। Okay, I will see, I will see. ਤਾਂ ਉਹ ਫਿਰ ਮੈਨੂੰ ਇਹਨਾਂ ਦੇ ਉਹ ਜਨਰਲ ਡੋਗਰਾ ਸੀ ਮਿਲਟਰੀ ਸੈਕਟਰੀ, ਉਹਦਾ ਫੋਨ ਆ ਗਿਆ ਵੀ ਡਾਕਟਰ ਸਾਹਿਬ ਤੁਸੀਂ ਅਫੀਸ਼ੀਅਲ ਚਿੱਠੀ ਭੇਜ ਦਿਓ, ਮੈਂ ਉਹ ਪ੍ਰੈਜ਼ੀਡੈਂਟ ਨੇ ਕਿਹਾ ਵੀ ਉਹ ਤਿਆਰ ਨੇ ਆਉਣ ਨੂੰ। ਤੇ ਮੈਂ ਕਿਹਾ ਵੀ ਮੈਂ ਗਵਰਨਰ ਕੋਲੋਂ ਜਾਂ ਚੀਫ ਮਿਨਿਸਟਰ, ਨਹੀਂ ਨਹੀਂ ਤੁਸੀਂ ਸਿੱਧੀ ਭੇਜ ਦਿਓ ਫਿਰ। ਤੇ ਪ੍ਰੋਟੋਕੋਲ ਤਾਂ ਨਹੀਂ ਹੁੰਦਾ ਵੀਸੀ ਦਾ, ਤਾਂ ਪ੍ਰੋਟੋਕੋਲ ਪ੍ਰੈਜ਼ੀਡੈਂਟ ਨਾਲ ਕੋਈ ਹੈ ਨਹੀਂ, ਪਰ ਮੈਂ ਫਿਰ ਭੇਜ ਦਿੱਤੀ। ਤੇ ਇਹਨਾਂ ਦੀ ਫਿਰ ਡੇਟ ਆ ਗਈ, ਮੇਰਾ ਖਿਆਲ ਸ਼ਾਇਦ 8 ਸਤੰਬਰ 2003 ਸੀ। ਤੇ ਮੈਂ ਫਿਰ ਗਵਰਨਰ ਨੂੰ ਵੀ ਮਿਲਣ ਚਲਾ ਗਿਆ ਤੇ ਸੀਐਮ ਨੂੰ ਮੈਂ ਕਿਹਾ, ਤੇ ਉਹਨਾਂ ਨੇ ਮੂੰਹ ਮੋਟਾ ਕਰ ਲੈਣਾ ਵੀ ਤੂੰ ਸਿੱਧਾ ਹੀ ਬੁਲਾਈ ਫਿਰਦਾ, ਸਾਨੂੰ ਪੁੱਛਿਆ ਹੀ ਨਹੀਂ। ਪਰ they were so nice. ਇੱਕ ਤਾਂ ਉਹੀ ਸੀ, ਉਦੋਂ ਜਸਟਿਸ ਵਰਮਾ ਗਵਰਨਰ ਸਨ, ਕੈਪਟਨ ਅਮਰਿੰਦਰ ਸਿੰਘ ਸੀਐਮ, ਉਹ ਕਹਿੰਦੇ ਇਹ ਤੇ ਬੜੇ ਆਨਰ ਦੀ ਗੱਲ ਹੈ, ਪਹਿਲਾ ਪ੍ਰੈਜ਼ੀਡੈਂਟ ਕੋਈ ਇੰਡੀਆ ਦਾ ਪੀਏਯੂ ਚ ਆ ਰਿਹਾ।
ਆ ਕੇ ਗਏ ਸੀ ਬਾਅਦ ਚੋਂ ਫਿਰ?
ਹੈਂ?
ਆ ਕੇ ਗਏ ਸੀ ਫਿਰ ਬਾਅਦ ਚੋਂ?
ਹਾਂ ਹਾਂ, ਆ ਕੇ ਲੰਚ ਲੈ ਕੇ ਗਏ ਸਾਰਾ ਇੱਥੇ। ਉਹਦੇ ਬਾਅਦ ਫਿਰ ਉਹ ਮੈਨੂੰ ਉਹਨਾਂ ਦੇ ਸੈਕਟਰੀ ਦਾ ਫੋਨ ਆਇਆ ਵੀ ਉਹਦਾ ਸੈਕਟਰੀ ਵੀ ਨਾਲ ਆਇਆ ਸੀ ਇਹਨਾਂ ਦੇ, ਤੇ ਉਹ ਜਨਰਲ ਡੋਗਰਾ ਵੀ ਆਇਆ ਸੀ। ਬਈ ਉਹ ਤਾਂ ਬਹੁਤ ਖੁਸ਼ ਹੋ ਕੇ ਗਏ ਨੇ। ਜਦ ਉਤਰੇ ਨਾ ਹੈਲੀਕਾਪਟਰ ਤੋਂ ਕੈਂਪਸ 'ਚ, ਤੇ ਉਹ ਮੈਨੂੰ ਕਹਿੰਦੇ, "I could never imagine there will be so many farmers." ਤਿੰਨ ਹੈਲੀਕਾਪਟਰ, ਮੈਨੂੰ ਨਹੀਂ ਸੀ ਪਤਾ ਵੀ ਪ੍ਰੈਜ਼ੀਡੈਂਟ ਦਾ ਪ੍ਰੋਟੋਕੋਲ ਇੰਨਾ ਸਟਰੋਂਗ ਹੁੰਦਾ ਕਿਤੇ ਵੀ। ਤਾਂ ਬਹੁਤ ਲਿਖਤ ਪੜ੍ਹ ਕੇ ਉਹਦੀ ਵੀ ਆਹ ਬੰਦੇ, ਮੇਰੀ ਕਾਰ 13ਵੇਂ ਨੰਬਰ ਤੇ ਸੀ। ਮੈਂ ਇੱਥੇ ਐਸਐਸਪੀ ਨੂੰ ਕਹਿੰਦਾ ਜੀ ਸਾਡੇ ਵੱਸ ਦੀ ਗੱਲ ਨਹੀਂ, ਇਹ ਤਾਂ ਐਨਐਸਜੀ ਵਾਲਿਆਂ ਦੇ ਉੱਪਰੋਂ ਆਰਡਰ ਆਉਂਦੇ ਆ। ਮੈਂ ਕਿਹਾ ਮੈਂ ਤਾਂ ਉਹਨਾਂ ਨੂੰ ਦਿਖਾਉਣਾ ਤੇ 13ਵੇਂ ਨੰਬਰ ਤੇ ਮੈਂ ਕੀ ਕਰੂੰਗਾ ਜਾ ਕੇ? ਨਹੀਂ ਜੀ, ਉਹ ਤਾਂ ਤੁਸੀਂ ਹੁਣ, ਫਿਰ ਮੈਂ ਉਹ ਜਨਰਲ ਡੋਗਰੇ ਨੂੰ ਕਿਹਾ ਵੀ ਮੈਂ ਤੇ ਉਹਨਾਂ ਨੂੰ ਲੀਡ ਕਰਨਾ, ਤੇ ਫਿਰ ਮੇਰੀ ਕਾਰ ਸਭ ਤੋਂ ਅੱਗੇ ਨੰਬਰ ਲੱਗਾ ਵੀ ਤੁਸੀਂ ਅੱਗੇ ਜਾਓਗੇ, ਪ੍ਰੈਜ਼ੀਡੈਂਟ ਤੁਹਾਡੇ ਪਿੱਛੇ ਕਾਰ ਤੇ ਹੋਊਗਾ, ਉਹਦੇ ਬਾਅਦ ਫਿਰ ਚੀਫ ਮਿਨਿਸਟਰ ਜੋ ਵੀ ਜੇ ਹੈਗਾ। ਤੇ ਉੱਪਰ ਵੀ ਸੱਤ ਬੰਦੇ ਬੈਠ ਸਕਦੇ ਆ ਸਿਰਫ।
ਸਟੇਜ ਤੇ ਵੀ। ਬੜਾ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਸਾਰੇ ਮੰਤਰੀ ਵੀ ਨਾਰਾਜ਼ ਮੇਰੇ ਨਾਲ, ਤੇ ਮੰਤਰੀ ਤੇ ਖੈਰ ਬਹੁਤੇ ਬੁਲਾਏ ਨਹੀਂ ਸੀ, ਇਨਵਾਈਟ ਵੀ ਮੈਂ ਹੀ ਕਰਨਾ ਸੀ, ਕੋਈ ਸਟੇਟ ਦਾ ਤਾਂ ਫਿਰ ਹੈ ਨਹੀਂ ਸੀ। ਤੇ ਉਹ ਫਿਰ ਪਹਿਲਾਂ ਮਿਲਟਰੀ ਦੇ ਹੈਲੀਕਾਪਟਰ ਆਏ, ਉਹ ਦੇਖ ਦੂਖ ਕੇ ਗਏ ਸਾਰੇ ਮੇਰੇ ਨਾਲ, ਦੇਖ ਕੇ ਕਿੱਥੇ ਉਤਰਨਾ। ਪ੍ਰੈਜ਼ੀਡੈਂਟ, ਮੈਨੂੰ ਨਹੀਂ ਸੀ ਪਤਾ ਵੀ ਇੰਨਾ ਕੁਝ ਇਹਨਾਂ ਦਾ ਚੱਕਰ ਹੁੰਦਾ ਤੇ ਪ੍ਰੋਟੋਕਾਲ ਹੁੰਦਾ। ਤੇ ਉਹ ਫਿਰ ਪ੍ਰੈਜ਼ੀਡੈਂਟ ਆਇਆ, "I could never imagine." ਤੇ ਉਹ ਮੇਰੇ ਸਾਰਾ ਦਿਨ ਰਹੇ, ਫਿਰ ਲੰਚ ਵੀ ਲੈ ਕੇ ਗਏ। ਫਿਰ ਉਹਦੇ ਬਾਅਦ ਮੈਨੂੰ ਉੱਥੇ ਉਹਨਾਂ ਦੇ ਉਹ ਜਨਰਲ ਡੋਗਰੇ ਮਿਲਟਰੀ ਸੈਕਟਰੀ ਦਾ ਫੋਨ ਆਇਆ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਗਏ ਨੇ। ਉਹ ਚਾਹੁੰਦੇ ਨੇ ਵੀ ਤੁਸੀਂ ਇੱਥੇ ਇੱਕ ਸਾਡਾ ਨਿਊਟ੍ਰੀਸ਼ਨ ਗਾਰਡਨ ਬਣਾ ਕੇ ਦਿਓ ਰਾਸ਼ਟਰਪਤੀ ਭਵਨ 'ਚ।
ਰਾਸ਼ਟਰਪਤੀ ਭਵਨ ਦੇ
ਤੇ ਕਿਸੇ ਦਿਨ ਤੁਸੀਂ ਆਓ, ਕਿੰਨੀ ਕੁ ਜਗ੍ਹਾ ਚਾਹੀਦੀ ਹੈ ਤੇ ਕੀ ਕੋਈ ਕਰਨਾ ਚਾਹੁੰਦੇ ਆ। ਤੋ ਮੈਂ ਫਿਰ ਇੱਥੋਂ ਪ੍ਰੋਜੈਕਟ ਜਿਹਾ ਆਪਣਾ ਐਕਸਪਰਟਸ ਨਾਲ ਬਣਾ ਬਣੂ ਕੇ ਤੇ ਮੈਂ ਲੈ ਗਿਆ। ਤੇ ਮੈਂ ਕਿਹਾ ਜੀ ਸਾਨੂੰ ਮੇਰਾ ਖਿਆਲ ਆ, ਮੈਂ ਪਹਿਲਾਂ ਤਾਂ ਉਹਨਾਂ ਨੂੰ ਪੁੱਛਿਆ ਨਾ ਜਾ ਕੇ, ਮੈਂ ਕਿਹਾ ਜੀ ਤੁਸੀਂ ਕੀ ਚਾਹੁੰਦੇ ਕੀ ਹੈਗੇ ਆ? ਉਹ ਕਹਿੰਦੇ ਵੀ ਹਰ ਕਿਸਮ ਦਾ ਫਰੂਟ ਹੋਵੇ ਜਿਹੜਾ ਸਾਰਾ ਸਾਲ ਚੱਲਦਾ ਰਵੇ। ਮੈਂ ਚਾਹੁੰਦਾ ਵੀ ਜਿਹੜੇ ਇੱਥੇ ਸਟਾਫ ਹੈ, ਫੈਕਲਟੀ ਜਾਂ ਕੋਈ ਆ ਕੇ ਦੇਖਣ ਵੀ ਉਹ ਥਰੂ ਆਊਟ ਦਾ ਈਅਰ ਉਹ ਹਰ ਕਿਸਮ ਦਾ ਫਰੂਟ ਹੋਵੇ, ਵੀ ਤੁਸੀਂ ਲਾ ਸਕਦੇ? ਮੈਂ ਕਿਹਾ ਜੀ ਸ਼ੋਰ ਲਾ ਸਕਦੇ। ਮੇਰੇ ਕੋਲ 1.75, 2.75 ਏਕੜ ਸ਼ਾਇਦ ਕਿੰਨੀ ਸਾਨੂੰ ਜ਼ਮੀਨ ਦਿੱਤੀ। ਫਿਰ ਉਹ ਮੇਰਾ ਜੀ ਸੀ ਡਾਕਟਰ ਨੂਰੁੱਲਾ, ਐਕਸਪਰਟ ਹਾਰਟੀਕਲਚਰ, ਫਿਰ ਉਹਦੀ ਡਿਊਟੀ ਲਾਈ। ਫਿਰ ਜਿਹੜਾ ਆਖਰੀ ਪਲਾਂਟ ਲਾਉਣਾ ਸੀ, ਉਹ ਫਿਰ ਮੇਰੇ ਕੋਲ ਲਵਾਇਆ ਸੀ ਉਹਨਾਂ ਨੇ।
ਆਖਰੀ ਪਲਾਂਟ ਤੁਸੀਂ
ਹਾਂ, ਪ੍ਰੈਜ਼ੀਡੈਂਟ? ਹਾਂ, ਮੈਂ ਲਾ ਕੇ ਗਿਆ। ਉਹ ਫੋਟੋ ਭੇਜੀ ਮੈਨੂੰ, ਉਹ ਕਿਤਾਬ ਛਾਪੀ, ਉਹ 'ਚ ਫੋਟੋ ਵੀ ਦਿੱਤੀ ਉਹਨਾਂ ਨੇ। ਹਾਂ, ਫੋਟੋ। ਤੇ ਉਹ ਫਿਰ ਮੇਰੇ ਕੋਲ ਬੂਟਾ ਲਵਾਇਆ ਉਹਨਾਂ ਨੇ ਰਾਸ਼ਟਰਪਤੀ ਭਵਨ 'ਚ, ਤੇ ਉਹ ਮੇਰੇ ਕੋਲ ਫੋਟੋ ਹੈਗੀ। ਤੇ ਮੈਂ ਕਿਹਾ ਹੁਣ ਤੁਸੀਂ ਪਾਣੀ ਦਿਓ। ਨਹੀਂ, ਨਹੀਂ, ਬੜਾ। ਉਹਦੇ ਬਾਅਦ ਫਿਰ, ਉਹਦੇ ਬਾਅਦ ਕਈ ਮੈਂ ਪੰਜਾਬ 'ਚੋਂ ਇਕੱਲਾ ਹੁੰਦਾ ਸੀ ਜਿਹੜਾ ਫਿਰ 15 ਅਗਸਤ ਤੇ 26 ਜਨਵਰੀ ਨੂੰ Tea at Home with the President the special card ਆਉਂਦਾ ਸੀ ਮੈਨੂੰ। ਤੇ he was very fond of ਪ੍ਰੈਜ਼ੀਡੈਂਟ ਤੇ ਪ੍ਰਾਈਮ ਮਿਨਿਸਟਰ ਵੀ ਆਇਆ ਹੁੰਦਾ ਸੀ, ਫਾਰਮਰ ਪ੍ਰੈਜ਼ੀਡੈਂਟ, ਮਤਲਬ ਟੌਪ
ਚਾਹ ਪੀਂਦੇ ਸੀ ਨਾਲ ਬਹਿ ਕੇ। ਤੇ ਗੱਲਾਂ ਕੀ ਚੱਲਦੀਆਂ ਸੀ ਉਸ ਵੇਲੇ?
ਗੱਲਾਂ ਐਗਰੀਕਲਚਰ ਦਾ ਬਹੁਤ ਸ਼ੌਕ ਸੀ ਉਹਨਾਂ ਨੂੰ। ਐਗਰੀਕਲਚਰ ਬਾਰੇ ਤਾਂ ਉਹ ਇੰਨਾ ਕਰਦੇ ਸੀ, ਉਹ ਮੈਨੂੰ ਕਹਿੰਦੇ ਵੀ ਅਸੀਂ ਕਿਉਂ ਨਹੀਂ ਆ ਮੈਡੀਸਨਲ ਪਲਾਂਟਸ ਐਕਸਪੋਰਟ ਕਰਦੇ, ਵਰਲਡ ਦੇ ਵਿੱਚ ਇੰਨੀ ਮਾਰਕੀਟ ਹੈਗੀ ਆ, ਚਾਈਨਾ ਇੰਨੇ ਥਾਊਜ਼ੈਂਡ ਕਰੋੜ ਦਾ ਵੇਚਦਾ, ਮਤਲਬ ਉਹ ਔਰ ਐਨਵਾਇਰਮੈਂਟ ਦਾ ਉਹਨਾਂ ਨੂੰ ਇੰਨਾ ਸ਼ੌਕ ਸੀ ਕਲੀਨਲੀਨੈਸ ਦਾ। ਈਵਨ ਮਿਸਟਰ ਸੀਚੇਵਾਲ ਵੀ ਇੱਥੇ ਐਪਰੀਸ਼ੀਏਟ ਕਰਨ ਆਏ ਸੀ, ਮੈਨੂੰ ਵੀ ਬੁਲਾਇਆ ਸੀ, ਉਹ ਇੱਥੇ ਜਲੰਧਰ ਵੀ ਆਇਆ ਸੀ। ਤੇ ਉਹ ਬਹੁਤ ਉਹਨਾਂ ਨੂੰ ਐਨਵਾਇਰਮੈਂਟ ਦਾ, ਐਗਰੀਕਲਚਰ ਦਾ, ਹਾਲਾਂਕਿ ਉਹ ਮਿਸਾਈਲ ਇੰਜੀਨੀਅਰ ਸਨ, ਤੇ ਉਹ ਬਹੁਤ ਸ਼ੌਕ ਸੀ ਉਹਨਾਂ ਨੂੰ ਵੀ ਕੋਈ ਡਿਵੈਲਪਮੈਂਟ ਹੋਵੇ, ਪਿੰਡਾਂ ਨੂੰ ਚੁੱਕੋ, ਫਾਰਮਰਸ ਦੀ ਪ੍ਰੋਸਪੈਰਿਟੀ ਲਿਆਓ, ਪਿੰਡਾਂ ਦੇ ਵਿੱਚ ਸ਼ਹਿਰ ਬਣਾਓ, ਪਿੰਡਾਂ ਨੂੰ ਸ਼ਹਿਰਾਂ 'ਚ ਕਨਵਰਟ ਕਰੋ। ਬੜੇ ਐਂਥੂਸੀਆਸਟਿਕ ਸੀ। ਮੇਰੇ ਨਾਲ ਤਾਂ ਬਹੁਤ, ਮੈਂ ਤਾਂ ਮਤਲਬ ਦੇਖੋ, ਮੈਂ ਜਿੰਨੇ ਹੁਣ 2000, ਪਹਿਲੀ ਵਾਰੀ ਜਦ ਮੈਂ ਗਿਆ ਹਾਂ, ਜੂਨ 'ਚ ਮਿਲ ਕੇ ਆਇਆ 2007 'ਚ, ਤੇ 2007 ਅਗਸਤ ਦੇ, 15 ਅਗਸਤ ਦੇ I was special invitee। ਉਦੋਂ ਬਾਅਦ ਫਿਰ ਹਰ ਸਾਲ 26 ਜਨਵਰੀ, 15 ਅਗਸਤ ਦੇ ਸਪੈਸ਼ਲ ਮੈਨੂੰ ਲੈਟਰ ਆਉਂਦਾ ਸੀ ਪ੍ਰੈਜ਼ੀਡੈਂਟ ਦਾ। ਉਹ Official we you and Mrs. Aulakh are invited over cup of tea, President of India. ਤੋ ਉੱਥੇ ਫਿਰ ਫ੍ਰੀ ਹੁੰਦਾ ਸੀ, ਉੱਥੇ ਸਾਰੇ ਪ੍ਰਾਈਮ ਮਿਨਿਸਟਰ ਫਾਰਮਰ ਵੀ ਹੁੰਦੇ ਸੀ, ਡਾਕਟਰ ਮਨਮੋਹਨ ਸਿੰਘ ਵੀ ਹੁੰਦਾ ਸੀ। We used to talk. Higher ups ਹੁੰਦੇ ਸੀ, ਐਮਬੈਸਡਰਸ ਬਾਹਰ ਦੇ ਜਾਂ ਸੀਨੀਅਰ ਮੰਤਰੀ, ਬੜਾ ਥੋੜ੍ਹਾ ਜਿਹਾ ਗਰੁੱਪ ਹੁੰਦਾ ਸੀ। ਤੋ ਮੇਰਾ ਫਿਰ ਉਹਨਾਂ ਨਾਲ ਬਹੁਤ ਬਹੁਤ ਅੱਛਾ ਰਿਹਾ, ਬਹੁਤ ਵੈਰੀ ਨਾਈਸ।
ਅੱਛਾ, ਜਿਵੇਂ ਕਿ ਹੁਣ ਕਹਿੰਦੇ ਵੀ ਤੁਹਾਨੂੰ ਭਲਵਾਨੀ ਦਾ ਵੀ ਸ਼ੌਂਕ ਸੀ ਨਾ?
ਹਾਂ।
ਭਲਵਾਨੀ ਵੀ ਤੁਸੀਂ ਕੀਤੀ ਹੋਈ ਹੈ। ਥੋੜ੍ਹਾ ਨਿੱਜੀ ਜ਼ਿੰਦਗੀ ਦੇ ਬਾਰੇ ਵੀ ਗੱਲ ਹੋਣੀ ਚਾਹੀਦੀ ਹੈ ਵੀ ਭਲਵਾਨੀ ਕਰਦੇ ਕਰਦੇ ਬਾਅਦ 'ਚ ਤੁਸੀਂ ਪ੍ਰੋਫੈਸਰ ਬਣ ਗਏ ਸੀਗੇ, ਫਿਰ ਉਸ ਤੋਂ ਬਾਅਦ ਜਾ ਕੇ ਵੀਸੀ ਬਣੇ ਹੋ ਤੁਸੀਂ, ਹੈ ਨਾ?
ਹਾਂ, ਹਾਂ।
ਸਭ ਤੋਂ ਪਹਿਲਾਂ ਕਿੱਥੇ ਕਿੱਥੇ ਭਲਵਾਨੀ ਕਰਦੇ ਸੀ ਉਸ ਵੇਲੇ?
ਭਲਵਾਨੀ ਦੀ ਇਸ ਤਰ੍ਹਾਂ ਸੀ, ਭਲਵਾਨੀ ਸ਼ਾਇਦ ਮੇਰੀ ਮਜਬੂਰੀ ਸੀ। ਮੈਂ ਪਿੱਛੋਂ, ਮੇਰਾ ਪਿੰਡ ਲੋਪੋਕੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਅਜਨਾਲਾ ਤਹਿਸੀਲ 'ਚ, ਤਕਰੀਬਨ ਬਾਰਡਰ ਤੋਂ 3 ਕੁ ਕਿਲੋਮੀਟਰ ਆ। ਤੋ ਅਟਾਰੀ, ਅਜਨਾਲਾ, ਲੋਪੋਕੇ ਇਹ ਬਾਰਡਰ ਏਰੀਆਜ਼ ਨੇ। ਜੀ। ਤੋ ਮੈਂ ਜਦ 2.5 ਕੁ ਸਾਲ ਦਾ ਸੀ ਤੇ ਮੇਰੇ ਫਾਦਰ ਦੀ ਡੈਥ ਹੋ ਗਈ ਸੀ। ਮੈਨੂੰ ਉਹਨਾਂ ਦੀ ਕੋਈ ਪਛਾਣ ਨਹੀਂ ਹੈ, ਬਹੁਤ ਛੋਟਾ ਸੀ ਮੈਂ। ਤੇ ਭੈਣ ਭਰਾ ਵੀ ਕੋਈ ਨਹੀਂ ਹੈਗਾ। ਤੋ ਮਾਝੇ ਦੇ ਵਿੱਚ ਕਹਿੰਦੇ ਹੁੰਦੇ ਨਾ, ਸ਼ਰੀਕਾ ਬਹੁਤ ਹੁੰਦਾ। ਤੋ ਮੇਰੇ ਨੌ ਸ਼ੇਅਰ ਹੋਲਡਰ, ਸ਼ਰੀਕ ਸੀ ਜਿਹਨੂੰ ਕਹਿ ਲਓ। ਓਕੇ। ਮੈਂ ਇਕੱਲਾ ਸੀ। ਤੋ ਮੇਰੇ ਪੰਜ ਮਾਮੇ ਸੀ, ਉਹਨਾਂ ਚੋਂ ਦੋ ਮਾਮੇ ਫਿਰ ਸਾਡੇ ਕੋਲ ਹੀ ਆ ਕੇ ਰਹਿਣ ਲੱਗੇ, ਮੇਰੀ ਸਪੋਰਟ ਵੀ, ਦੇਖਭਾਲ ਵੀ, ਸਾਡੀ ਜ਼ਮੀਨ ਜਮੂਨ ਮੇਰੇ ਕੋਲ ਚੰਗੀ ਸੀ, ਜ਼ਮੀਨ ਦਾ ਵੀ ਕਰਵਾਉਣਾ, ਨਾਲ ਅਸੀਂ ਤਿੰਨ ਨੌਕਰ ਰੱਖੇ ਹੁੰਦੇ ਸੀ ਵੈਸੇ। ਤੇ ਮਾਂ ਮੇਰੀ ਬਹੁਤ ਸਖਤ ਸੀ। ਉਹ 98 ਸਾਲ ਦੀ ਹੋ ਕੇ ਪੂਰੇ ਹੋਏ ਨੇ 2013 ਦੇ ਵਿੱਚ। ਤੋ ਇਹ ਬਹੁਤ ਮੈਥੋਂ ਕੰਮ ਲੈਂਦੇ ਹੁੰਦੇ ਸੀ ਵੀ ਵਿਗੜੇ ਨਾ ਕਿਤੇ। ਤੇ ਉਹ ਨੌਕਰਾਂ ਦੇ ਨਾਲ ਕੰਮ ਕਰਾਉਣਾ, ਮੱਝਾਂ ਵੀ ਚਾਰਨੀਆਂ, ਪੱਠੇ ਵੱਢਣੇ, ਮੱਝਾਂ ਨੂੰ ਪਾਣੀ ਪਿਆਉਣਾ, ਸਾਰਾ ਮਤਲਬ ਟੋਟਲ ਖੇਤੀ ਦਾ ਕੰਮ ਕਰਾਉਂਦੇ ਸੀ। ਤੇ ਪ੍ਰੋਗਰਾਮ ਇਹ ਬਣਾਇਆ ਸੀ, ਜਦ ਮੈਨੂੰ ਹੋਸ਼ ਆਈ ਵੀ ਮਾਮਿਆਂ ਨੇ ਇਹ ਕਹਿਣਾ ਵੀ ਤੈਨੂੰ ਭਲਵਾਨ ਬਣਾਉਣਾ ਹੈ ਤੇ ਸ਼ਰੀਕਾਂ ਨੂੰ ਥੋੜ੍ਹਾ ਬਹੁਤਾ ਤੂੰ ਆਪਣੇ ਆਪ ਨੂੰ ਰੱਖ ਸਕੇ, ਡਰਨ ਕੁਛ, ਤੇ 10ਵੀਂ ਕਰ ਲਾ ਤੇ ਫਿਰ ਆਪਾਂ ਗਾਂਹ ਨਹੀਂ ਪੜ੍ਹਨਾ ਤੇ ਖੇਤੀ ਕਰਨੀ ਤੇ ਭਲਵਾਨੀ ਕਰਨੀ।
ਥੋੜ੍ਹਾ ਸਟਰੋਂਗ ਬਣਾਉਣਾ ਹੈ।
ਤੋ ਮੈਂ ਜਦ ਨੌਵੀਂ ਚ ਹੋਇਆ ਤੇ ਫਿਰ ਉੱਥੇ ਸਾਡੇ ਪਿੰਡ